ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪਿਆਰੇ ਸਾਥੀਓ, ਮੈਂ ਮਲਕੀਤ ਬਬੇਲੀ, PB 36 Live channel ਇੱਕ ਹੋਰ ਨਵੀਂ ਵੀਡੀਓ ਲੈ ਕੇ ਆਪ ਜੀ ਦੇ ਸਨਮੁਖ ਹੈ। PB 36 Live ਤੋਂ ਅੱਜ ਅਸੀਂ ਲਾਈਵ ਹਾਂ ਹਦੀਆਬਾਦ ਰਹਿਬਰਾਂ ਦੀ ਪਾਰਕ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਕਿ ਗਲੀ ਗਲੀ ਵਿੱਚ ਨੇ ਕੇਡਰ ਲੱਗਣੇ, ਭੀਮ ਸ਼ਾਹੂ ਫੂਲੇ ਨੇ ਘਰਾਂ 'ਚ ਸੱਜਣੇ, ਬੱਚਾ ਬੱਚਾ ਨਾਲ ਇਤਿਹਾਸ ਜੋੜਨਾ, ਗੱਭਰੂ 'ਚ ਬੋਲੇ ਕਾਂਸ਼ੀ ਰਾਮ ਸੂਰਮਾ। ਸੋ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਸੋ ਤੁਸੀਂ ਦਰਸ਼ਨ ਕਰੋ। ਸੋ ਬੇਹੱਦ ਖੂਬਸੂਰਤ ਵਿਸ਼ਾਲ ਯੁੱਗ ਪੁਰਸ਼ਾਂ ਦੀਆਂ, ਰਹਿਬਰਾਂ ਦੀਆਂ ਸਟੈਚੂ ਲੱਗੇ ਹੋਏ ਆ। ਸੋ ਜਦੋਂ ਵੀ ਆਪਾਂ ਨਕੋਦਰ ਰੋਡ ਨੂੰ, ਜੰਡਿਆਲੇ ਨੂੰ, ਫਗਵਾੜੇ ਤੋਂ ਜਾਂਦੇ ਆ ਤਾਂ ਫਕਰ ਦੇ ਨਾਲ ਸੀਨਾ ਚੌੜਾ ਹੋ ਜਾਂਦਾ, ਸੋ ਮਾਣ ਦੇ ਨਾਲ ਸਾਡਾ ਸਿਰ ਉੱਚਾ ਹੋ ਜਾਂਦਾ। ਇਹ ਸਾਡੇ ਰਹਿਬਰ ਹੋਏ ਆ, ਸੋ ਜਿਨ੍ਹਾਂ ਨੇ ਰਾਜ ਭਾਗ ਦੀ ਗੱਲ ਕੀਤੀ ਆ, ਸੋ ਜਿਨ੍ਹਾਂ ਨੇ ਬਰਾਬਰਤਾ ਦੀ ਗੱਲ ਕੀਤੀ ਆ, ਸੋ ਜਿਨ੍ਹਾਂ ਨੇ ਹੱਕਾਂ ਦੀ ਗੱਲ ਕੀਤੀ ਆ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਪਾਰਕ ਦੇ। ਬਹੁਜਨ ਰਹਿਬਰਾਂ ਦੇ ਸਟੈਚੂ ਲੱਗੇ ਹੋਏ ਆ। ਸੋ ਵਿਸ਼ਾਲ ਪਾਰਕ ਦੇ ਵਿੱਚ ਸਮੇਂ-ਸਮੇਂ ਸਿਰ ਜਦੋਂ ਮਹਾਂਪੁਰਸ਼ਾਂ ਦੇ, ਯੁੱਗ ਪੁਰਸ਼ਾਂ ਦੇ ਜਨਮ ਦਿਹਾੜੇ ਆਉਂਦੇ ਆ ਤਾਂ ਇੱਕ ਵੱਡੇ ਸਮਾਗਮ ਕੀਤੇ ਜਾਂਦੇ, ਜਿੱਥੇ ਸ਼ੁਭ ਚਿੰਤਕ, ਬੁੱਧੀਜੀਵੀ ਲੋਕ, ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਪ੍ਰਚਾਰਕ ਇਸ ਪਾਰਕ ਦੇ ਵਿੱਚ ਲੋਕਾਂ ਨੂੰ ਸਮਝਾਉਣ ਦਾ ਕੰਮ ਕਰਦੇ ਆ, ਰਾਜ ਭਾਗ ਕਿੱਦਾਂ ਅਸੀਂ ਲੈਣਾ, ਸੋ ਸਾਨੂੰ ਕੀ ਕਰਨਾ ਚਾਹੀਦਾ, ਰਹਿਬਰਾਂ ਦੀ ਸੋਚ ਹੈ ਉਸ 'ਤੇ ਸਾਨੂੰ ਕਿੱਦਾਂ ਚੱਲਣਾ ਚਾਹੀਦਾ। ਸੋ ਅੱਜ ਇਸ ਪਾਰਕ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਰਮੇਸ਼ ਕੌਲ ਜੀ। ਸੋ ਬਹੁਤ ਸਤਿਕਾਰਯੋਗ ਸਾਥੀ ਆ, ਸੋ ਜਿਨ੍ਹਾਂ ਨੇ ਇਸ ਪਾਰਕ ਨੂੰ ਬਣਾਉਣ ਦਾ ਉਹਨਾਂ ਨੇ ਸੁਪਨਾ ਲਿਆ, ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਸੋ ਸਾਡੇ ਨਾਲ ਮੌਜੂਦ ਹੈ ਬਹੁਤ ਹੀ ਸਤਿਕਾਰਯੋਗ ਰਮੇਸ਼ ਕੌਲ ਸਾਹਿਬ ਜੀ। ਸੋ ਅਸੀਂ ਪਹਿਲਾਂ ਤਾਂ ਤੁਹਾਨੂੰ ਜੈ ਭੀਮ, ਜੈ ਭਾਰਤ ਕਹਿੰਦੇ ਹਾਂ ਜੀ। ਸੋ ਬਹੁਤ ਸਤਿਕਾਰਯੋਗ ਸਾਥੀ ਹੈ ਜਿਨ੍ਹਾਂ ਨੇ ਇੱਕ ਸੁਪਨਾ ਲਿਆ। ਸੋ ਪਹਿਲਾਂ ਤੁਸੀਂ ਜੈ ਭੀਮ, ਜੈ ਭਾਰਤ ਕਹੋ ਜੀ, ਉਸ ਤੋਂ ਬਾਅਦ ਤੁਹਾਡੇ ਮਨ 'ਚ ਕਿੱਦਾਂ ਇਹ ਵਿਚਾਰ ਆਇਆ ਕਿ ਅਸੀਂ ਰਹਿਬਰਾਂ ਦੀ ਇੱਕ ਬਹੁਤ ਵੱਡੀ ਇੱਕ ਪਾਰਕ ਬਣਾਈਏ ਜਿੱਥੇ ਰਹਿਬਰਾਂ ਦੇ ਸਟੈਚੂ ਲੱਗੇ ਹੋਣ। ਸੋ ਇਹਦੇ ਬਾਰੇ ਪਹਿਲਾਂ ਚਾਨਣਾ ਕਰੋ ਕਿ ਕਿਹੜੇ ਸਮੇਂ ਦੇ ਵਿੱਚ ਤੁਸੀਂ ਇਹ ਕਿੱਦਾਂ ਸੁਪਨਾ ਲਿਆ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ। ਤੋਂ ਪਹਿਲਾਂ ਤਾਂ ਮੈਂ PB 36 Live channel ਦਾ ਬਹੁਤ ਬਹੁਤ ਸਵਾਗਤ ਕਰਦਾ, ਜਿਹੜਾ ਤੁਸੀਂ ਅੱਜ ਡਾਕਟਰ ਬੀ ਆਰ ਅੰਬੇਡਕਰ ਪਾਰਕ ਦੇ ਵਿੱਚ ਆ ਕੇ ਇਸ ਪਾਰਕ ਨੂੰ ਲੋਕਾਂ ਦੇ ਰੂਬਰੂ ਕਰਾਉਣ ਵਾਸਤੇ ਅੱਜ ਇੱਥੇ ਇੰਟਰਵਿਊ ਕਰਨ ਆਏ ਆ। ਤੁਹਾਡਾ ਬਬੇਲੀ ਸਾਹਿਬ ਤੇ ਸਾਡੇ ਜੀਤਾ ਭਾਜੀ, ਇਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਵੀ ਆਪਣੇ ਚੈਨਲ PB 36 ਰਾਹੀਂ ਜਿਹੜਾ ਲਾਈਵ ਕਰਾਉਂਦੇ ਆ, ਉਹਦੇ ਰਾਹੀਂ ਜਿਹੜਾ ਅੱਜ ਪਾਰਕ ਦੀ ਤੁਸੀਂ ਇੰਟਰਵਿਊ ਕਰਨ ਵਾਸਤੇ ਆਏ ਆ।
ਤੁਸੀਂ ਪਾਰਕ ਦੇ ਨਿਰਮਾਣ ਬਾਰੇ ਪੁੱਛਿਆ।
ਬਾਕੀ ਜਿਹੜੀ
ਬਿਲਕੁਲ ਜੀ।
ਪਾਰਕ ਦਾ ਜਿਹੜਾ ਨਿਰਮਾਣ 2011 ਨੂੰ ਇਸ ਦਾ ਉਦਘਾਟਨ ਕੀਤਾ ਸੀ ਔਰ ਇਸ ਨੂੰ ਕੰਪਲੀਟ ਕਰਕੇ ਜੋ ਇਹ ਬਾਬਾ ਸਾਹਿਬ ਤੇ ਸਾਹਿਬ ਕਾਂਸ਼ੀ ਰਾਮ ਜੀ ਦਾ ਸਟੈਚੂ ਲਾ ਕੇ ਇਸ ਦਾ ਜਿਹੜਾ ਓਪਨਿੰਗ ਆ ਬਣਤਰ ਦੇ ਉਸਾਰੀ ਦੇ ਰੂਪ 'ਚ ਇਹ 5 ਮਈ 2013 ਨੂੰ ਇੱਥੇ ਵਿਸ਼ਾਲ ਇਕੱਠ ਕਰਕੇ ਇਸ ਦੀ ਜਿਹੜੀ ਹੈ ਇਹਨਾਂ ਮਹਾਂਪੁਰਸ਼ਾਂ ਦੇ ਸਟੈਚੂਆਂ ਦੀ ਓਪਨਿੰਗ ਕੀਤੀ ਗਈ ਸੀ, ਜਿਹਦੇ ਵਿੱਚ ਸਾਡੇ ਤਥਾਗਤ ਭੰਤੇ ਸਾਹਿਬਾਨ ਔਰ ਸਾਡੇ ਸੰਤ ਮਹਾਂਪੁਰਸ਼ ਔਰ ਸਾਡੇ ਅੰਬੇਡਕਰੀ ਸਾਥੀ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਸੀ ਉਸ ਵੇਲੇ ਤੇ ਸਾਬਕਾ ਪ੍ਰਧਾਨ ਸੀ, ਉਹ ਵੀ ਸਾਰੀ ਟੀਮ ਜਿਹੜੀ ਅੰਬੇਡਕਰੀ ਟੀਮ ਤੇ ਬਹੁਜਨ ਟੀਮ ਜਿਹੜੀ ਹੈ ਉਹ ਸਾਡੀ ਬਹੁਜਨ ਸਮਾਜ ਪਾਰਟੀ ਦੀ, ਉਹ ਸਾਰਿਆਂ ਨੇ ਇੱਥੇ ਆ ਕੇ ਇਹਦਾ ਉਦਘਾਟਨ ਕੀਤਾ ਸੀਗਾ ਜੀ।
ਸੋ ਬਹੁਤ ਸਾਰੀਆਂ ਕਠਿਨਾਈਆਂ ਵੀ ਆਈਆਂ ਹੋਣਗੀਆਂ ਕਿ ਤੁਹਾਨੂੰ ਕੀ ਲੋੜ ਪੈ ਗਈ, ਜਾਂ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਇਹ ਆਪ ਕੰਮ ਕਰਨਾ ਨਹੀਂ, ਦੂਜੇ ਦੀ ਲੱਤਾਂ ਖਿੱਚਣੀਆਂ। ਸੋ ਤੁਹਾਨੂੰ ਵੀ ਇਹ ਕਿੰਨੀਆਂ ਕੁ ਪ੍ਰੋਬਲਮ ਆਈਆਂ ਇਹ ਮਹਾਨ ਕਾਰਜ ਕਰਦੇ ਸਮੇਂ?
ਦੇਖੋ, ਗੱਲ ਇਹ ਆ ਵੀ ਜਦੋਂ ਕੋਈ ਆਪਣੇ ਮਹਾਂਪੁਰਸ਼ਾਂ ਦੇ ਅੰਦੋਲਨ ਵਾਸਤੇ ਇਤਿਹਾਸਕ ਸਥਾਨ ਬਣਾਉਣਾ ਹੁੰਦਾ, ਬਿਲਕੁਲ, ਉਦੋਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ, ਆਈਆਂ ਵੀ, ਪਰ ਅਸੀਂ ਜਿਹੜਾ ਉਹਨਾਂ ਮੁਸ਼ਕਲਾਂ ਨੂੰ ਜਿਹੜਾ ਨਹੀਂ, ਹਾਂ, ਇਗਨੋਰ ਕਰਦੇ ਹੋਏ ਇਹ ਦੇਖਣਾ ਕਿ ਇਸ ਪਾਰਕ ਦੇ ਵਿੱਚ ਅਸੀਂ ਜਿਹੜੀਆਂ ਮਿੱਲਾਂ ਤੇ ਸਾਰੇ ਸ਼ਹਿਰ ਦੇ ਕੂੜੇ ਦਾ ਜਿਹੜਾ ਵੇਸਟ ਮਾਲ ਸੀ ਔਰ ਸੜਕਾਂ ਦੇ ਵਿੱਚ ਵੇਸਟ ਮਾਲ ਸੀ, ਨਾਲੀਆਂ ਜਿਹੜੀਆਂ ਫ੍ਰੀ ਹੋ ਗਈਆਂ ਸੀ, ਸ਼ਹਿਰ 'ਚ ਅਸੀਂ ਸੀਵਰ ਪਵਾ ਤਾ ਸੀ, ਉਹਨਾਂ ਸਾਰੀਆਂ ਨਾਲੀਆਂ ਦੇ ਵਿੱਚੋਂ ਪੁਰਾਣੀਆਂ ਇੱਟਾਂ ਪੱਟ-ਪੱਟ ਕੇ ਇਹ ਵੇਸਟ ਮਾਲ ਦੇ ਨਾਲ ਜਿਹੜਾ ਆ ਇਹਨੂੰ ਇੱਕ ਰੰਗਤ ਦਿੱਤੀ ਆ, ਕਿਉਂਕਿ ਇਹਦੇ ਵਿੱਚ 8000 ਟਰੱਕ ਟਰਾਲੀ ਜਿਹੜਾ ਉਹ ਜੇ ਭਰਤੀ ਲਈ ਜਾਂਦੀ ਤਾਂ ਉਹ ਕਰੋੜਾਂ ਦੀ ਬਣਦੀ ਸੀ।
ਇਗਨੋਰ ਕਰਤਾ।
ਉਹ ਭਰਤੀ ਅਸੀਂ ਨਹੀਂ ਲਈ, ਵੇਸਟ ਮਾਲ ਇਹਦੇ ਵਿੱਚ ਪਾ ਕੇ 25 ਫੁੱਟ ਡੂੰਘਾ ਛੱਪੜ ਪੂਰ ਕੇ, ਬਿਲਕੁਲ, ਇਸ ਨੂੰ ਜਿਹੜਾ ਉਹ ਬਣਾਇਆ। ਤੇ ਬੜੇ ਅਸੀਂ ਜਿਹੜਾ ਆਪਣੇ ਮਹਾਂਪੁਰਸ਼ਾਂ ਦੇ ਜਿਹੜੇ ਆ, ਕਿਉਂਕਿ ਉਹਨਾਂ ਦਾ ਅਸੀਂ ਕੀਤਾ ਜਿਹੜਾ ਆ ਉਹ ਦੇ ਨਹੀਂ ਸਕਦੇ ਜੋ ਉਹਨਾਂ ਨੇ ਸਮਾਜ ਲਈ ਕੀਤਾ ਆ। ਕਿਉਂ? ਕਿਉਂਕਿ ਭਾਰਤ ਦੇ ਵਿੱਚ ਸਾਡੇ ਸਮਾਜ ਦਾ ਕਤਲੋ-ਗਾਰਤ ਹੋਈ ਆ, ਛੂਆਛਾਤ ਹੋਈ ਆ, ਬਿਲਕੁਲ, ਨਫ਼ਰਤ ਕੀਤੀ ਗਈ ਆ, ਇਨਸਾਨਾਂ ਨੂੰ ਜਾਨਵਰਾਂ ਨਾਲੋਂ ਭੈੜਾ ਜਿਹੜਾ ਉਹ ਵਰਤਾਓ ਕੀਤਾ ਗਿਆ। ਤੇ ਜੇਕਰ ਅੱਜ ਅਸੀਂ ਚੰਗੇ ਕੱਪੜੇ, ਚੰਗਾ ਖਾਣਾ ਤੇ ਚੰਗਾ ਪਹਿਨਣਾ ਜਿਹੜਾ ਉਹ ਸਾਨੂੰ ਨਸੀਬ ਹੋਇਆ, ਬਿਲਕੁਲ, ਇਹ ਕੁਦਰਤ ਜਾਂ ਰੱਬ ਦੀ ਦੇਣ ਨਹੀਂ ਹੈ। ਇਹਦੇ ਪਿੱਛੇ ਇਹ ਜਿਹੜੇ ਦੋ ਮਹਾਂਪੁਰਸ਼ ਆ, ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਪਹਿਲੇ ਜਿਹੜੇ ਆ ਸਾਹਿਬ ਬਾਬਾ ਸਾਹਿਬ ਅੰਬੇਡਕਰ ਜੀ, ਬਿਲਕੁਲ, ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਸਾਲਾਂ ਤੋਂ ਤਲਵਾਰ ਦੇ ਨਾਲ ਜਿਹੜਾ ਬਣ ਰਿਹਾ ਰਾਜ ਭਾਗ ਸੀ, ਰਾਜਾ ਰਾਣੀ ਦੇ ਪੇਟ ਚੋਂ ਜੰਮਦਾ ਸੀ, ਬਿਲਕੁਲ, ਔਰ ਜਿਨ੍ਹਾਂ ਦਾ ਰਾਜ ਹੁੰਦਾ ਸੀ, ਉਹਨਾਂ ਦੀ ਜਿਹੜੀ ਹੈ ਉਹ ਤਲਵਾਰ 'ਚ
ਜਾਂ ਜਿਹੜਾ ਆ ਉਹ ਹਥਿਆਰਾਂ 'ਚ ਦਮ ਹੁੰਦਾ ਸੀ, ਉਹ ਰਾਜਾ ਬਣਦਾ ਸੀ। ਲੇਕਿਨ ਅੱਜ ਜਿਹੜਾ ਆ, ਜਿਨ੍ਹਾਂ ਦੀ ਜਾਨਵਰਾਂ ਨਾਲੋਂ ਭੈੜੀ ਹਾਲਤ ਸੀ, ਉਹਨਾਂ ਲੋਕਾਂ ਦੀ ਉਹ ਤਲਵਾਰ ਤੋਂ ਵੱਧ ਉਂਗਲ ਕੰਮ ਕਰਦੀ ਆ।
ਪੈੱਨ ਕੰਮ ਕਰਦਾ।
ਔਰ ਉਂਗਲ ਦੇ ਨਾਲ ਉਹ ਬਟਨ ਦਬਾ ਕੇ, ਤਾਂ ਬਾਬਾ ਸਾਹਿਬ ਨੇ ਜਿਹੜਾ ਕੰਮ ਤਲਵਾਰ ਨਾਲ ਕੀਤਾ ਜਾਂਦਾ ਸੀ, ਉਹ ਬਟਨ ਦਬਾਉਣ ਦੇ ਨਾਲ, ਉਂਗਲੀ ਦੇ ਨਾਲ ਸਰਕਾਰ ਬਣਾਉਣ ਦਾ ਕੰਮ ਕੀਤਾ। ਤੇ ਜਿੰਨੀ ਰਾਜੇ ਦੇ ਪੁੱਤ ਵਿੱਚ ਪਾਵਰ ਆ, ਬਿਲਕੁਲ। ਬਾਬਾ ਸਾਹਿਬ ਨੇ ਅਪੰਗਾਂ, ਗਰੀਬਾਂ, ਮਜ਼ਲੂਮਾਂ ਦੀ ਵੋਟ ਦੇ ਵਿੱਚ ਇੰਨੀ ਪਾਵਰ ਪੈਦਾ ਕੀਤੀ ਆ ਕਿ ਹਰ ਇਨਸਾਨ ਜਿਹੜਾ ਆ, one man, one value, one vote, one value ਦਾ ਸਿਧਾਂਤ ਲਾਗੂ ਕੀਤਾ ਤੇ ਹਰ ਕੁਰਸੀ ਤੱਕ ਪਹੁੰਚਣ ਵਾਸਤੇ ਤਲਵਾਰ ਦੀ ਜਗ੍ਹਾ ਤੇ ਉਹਨਾਂ ਨੇ ਹਰ ਗਰੀਬ ਨੂੰ ਪੈੱਨ ਫੜਨਾ ਸਿਖਾਇਆ। ਔਰ ਜਿਹੜਾ ਪੈੱਨ ਫੜ ਕੇ ਅੱਜ ਤੁਸੀਂ ਦੇਖੋ ਦੁਨੀਆ ਦੀ, ਭਾਰਤ ਦੀ ਹਰ ਕੁਰਸੀ ਤੱਕ ਹਰ ਗਰੀਬ ਜਾ ਸਕਦਾ। ਜਿਹੜਾ ਗਰੀਬ ਆਪਣੇ ਝਾੜੂ ਪੋਚਾ ਕਰਦਾ ਜਾਂ ਜਿਹੜਾ ਘਾਹ ਖੋਦਦਾ, ਅਗਰ ਉਹ ਮਾਂ ਚਾਹੁੰਦੀ ਆ ਵੀ ਮੈਂ ਆਪਣੇ ਪੁੱਤ ਨੂੰ ਜੱਜ ਬਣਾਉਣਾ, ਤਾਂ ਤੁਸੀਂ ਹੁਣ ਦੇਖਿਆ ਹੋਣਾ ਕਿ ਕਿੰਨੇ ਜਿਹੜੇ ਆ ਉਹ ਫੇਸਬੁੱਕ ਤੇ ਅੱਜ ਜੱਜ ਜਿਹੜੇ ਗਰੀਬਾਂ ਦੇ ਬੱਚੇ ਜਿਹੜੇ ਆ ਉਹ ਬਣੇ ਆ। ਤੇ ਇਹ ਜਿਹੜੀ ਹੈ, ਇਹ ਕਿਰਪਾ ਕਿਸੇ ਰੱਬ ਦੀ ਨਹੀਂ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਆ ਔਰ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਤੋ ਇਸ ਕਰਕੇ ਜਿਹੜਾ ਆ ਸਾਨੂੰ ਅੱਜ ਅਸੀਂ ਤਾਂ ਇਹ ਇਤਿਹਾਸਕ ਸਥਾਨ ਬਣਾਇਆ, ਸਭ ਤੋਂ ਜ਼ਰੂਰੀ ਆ ਸਾਨੂੰ ਅੱਜ ਜਿਹੜਾ ਸੰਵਿਧਾਨ ਦੇ ਲਈ ਆਪਣੀਆਂ ਜਿਹੜੀਆਂ ਅਸੀਂ ਛੋਟ ਛੋਟੀਆਂ, ਮਤਲਬ ਜਥੇਬੰਦੀਆਂ ਬਣਾ ਕੇ ਬੈਠੇ ਹਾਂ। ਇਹ ਸੰਵਿਧਾਨ ਬਾਬਾ ਸਾਹਿਬ ਨੂੰ ਮੰਨਣ ਵਾਲੇ ਬਹੁਤ ਆ, ਪਰ ਬਾਬਾ ਸਾਹਿਬ ਕਹਿੰਦੇ ਸੀ, ਮੈਂ ਤਾਂ ਹੀ ਜਿੰਦਾ ਆ ਜੇ ਸੰਵਿਧਾਨ ਜਿੰਦਾ ਆ। ਤੇ ਇਸ ਕਰਕੇ ਭਾਰਤ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਆ, ਬਰਾਬਰਤਾ, ਸਮਾਨਤਾ, ਸੁਤੰਤਰਤਾ ਤੇ ਭਾਈਚਾਰਾ, ਇਹ ਕਿਸੇ ਤੋਂ ਨਹੀਂ ਬਣੀ।
ਬਿਲਕੁਲ ਨਹੀਂ ਬਣੀ।
ਇਹ ਕਿਸੇ ਤੋਂ ਨਹੀਂ ਬਣੀ। ਦੇਸ਼ ਦੀ ਸਭ ਤੋਂ ਵੱਡੀ, ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਪੰਚਾਇਤ, ਲੰਡਨ ਦੀਆਂ ਗੋਲਮੇਜ਼ ਕਾਨਫਰੰਸਾਂ, ਜਿਨ੍ਹਾਂ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਤੇ ਗੋਰੇ, ਉਹ ਸਾਂਝੀ ਜਿਹੜੀ ਕਾਨਫਰੰਸਾਂ ਸੀ, ਉਹਦੇ ਵਿੱਚ ਬਾਬਾ ਸਾਹਿਬ ਨੇ ਆਪਣੀ ਵਿਦਵਤਾ ਦਾ, ਆਪਣੇ ਗਿਆਨ ਦਾ ਉਹ ਪ੍ਰਚੰਡ ਜਿਹੜਾ ਇਸਤੇਮਾਲ ਕਰਕੇ ਸਾਰਿਆਂ ਨੂੰ ਉੱਥੇ ਜਿਹੜਾ ਆ ਉਹਦੇ ਵਿੱਚ ਬੌਨੇ ਕਰਕੇ ਰੱਖ ਦਿੱਤਾ ਤੇ ਭਾਰਤ ਦੇ ਕਰੋੜਾਂ ਤੇ ਕਰੋੜਾਂ ਲੋਕਾਂ ਨੂੰ, ਜਿਨ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਸੀ, ਬਿਲਕੁਲ। ਉਹਨਾਂ ਨੂੰ ਜਿਹੜਾ ਹਿੱਸਾ ਲੈ ਕੇ ਦਿੱਤਾ ਬਰਾਬਰਤਾ ਦਾ, ਭਾਈਚਾਰੇ ਦਾ, ਸਮਤਾ ਦਾ।
ਸੋ ਇਸ ਵਾਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਆ ਰਿਹਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਆ ਰਿਹਾ। ਇੱਕ ਮੈਂ ਸਵਾਲ ਹੋਰ ਕਰਦਾ, ਆਪਾਂ ਅਕਸਰ ਕਹਿੰਦੇ ਕਿ ਲੈ ਕੇ ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਸੰਵਿਧਾਨ ਕਰਕੇ ਆਪਾਂ ਅੱਜ ਬਰਾਬਰ ਹੋਏ ਹਾਂ, ਸੰਵਿਧਾਨ ਕਰਕੇ ਅਸੀਂ ਚੰਗੇ ਕੱਪੜੇ ਪਾਉਂਦੇ ਹਾਂ ਜਾਂ ਨੌਕਰੀ ਤੇ ਲੱਗੇ ਹਾਂ। ਸੋ ਤੁਸੀਂ ਸਮਝਦੇ ਆ, ਕਿਉਂਕਿ ਅਸੀਂ ਸਮਾਗਮਾਂ 'ਚ ਆਉਂਦੇ ਹਾਂ, ਬਾਰ-ਬਾਰ ਬੁੱਧੀਜੀਵੀ ਇਹੀ ਕਹਿੰਦੇ ਕਿ ਸੰਵਿਧਾਨ ਖਤਰੇ ਵਿੱਚ ਆ, ਜੇਕਰ ਸੰਵਿਧਾਨ ਨਾ ਰਿਹਾ ਤਾਂ ਫਿਰ ਸਾਡਾ ਕੀ ਹਾਲ ਹੋਊਗਾ? ਸੋ ਇਸ ਸੰਵਿਧਾਨ ਨੂੰ ਬਚਾਉਣ ਦੇ ਲਈ ਆਪਾਂ ਜਿੰਨੇ ਵੀ ਆ, ਇਹ ਧਰਮ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਇਹਦੇ ਬਾਰੇ ਆਪਾਂ ਨੂੰ ਕੀ ਸੰਕਲਪ ਲੈਣਾ ਚਾਹੀਦਾ, ਕੀ ਮੂਵਮੈਂਟ ਤਿਆਰ ਕਰਨੀ ਚਾਹੀਦੀ? ਜਿਹੜਾ ਸੰਵਿਧਾਨ ਤੇ ਬਾਰ-ਬਾਰ ਡਾਕੇ ਪੈ ਰਹੇ ਆ, ਸੰਵਿਧਾਨ ਨੂੰ ਆਪਾਂ ਕਿੱਦਾਂ ਬਚਾ ਸਕਦੇ ਹਾਂ, ਉਹਦੇ ਬਾਰੇ ਤੁਸੀਂ ਦੱਸੋ।
ਦੇਖੋ, ਭਾਰਤ ਦੇ ਵਿੱਚ ਬਾਬਾ ਸਾਹਿਬ ਕਹਿੰਦੇ ਆਜ਼ਾਦੀ ਇੱਕ ਵਾਰ ਨਹੀਂ ਮਿਲੀ, ਬਹੁਤ ਵਾਰੀ ਆਜ਼ਾਦੀ ਮਿਲੀ ਆ। ਤੇ ਭਾਰਤ ਦੇ ਵਿੱਚੋਂ ਗੱਦਾਰ ਪੈਦਾ ਕਰਕੇ, ਭਾਰਤ ਦੇ ਵਿੱਚੋਂ ਜਿਹੜੇ ਆ ਉਹ ਲਾਲਚੀ ਪੈਦਾ ਕਰਕੇ, ਜਿਹੜਾ ਵਰਨ ਵਿਵਸਥਾ ਬਣਾਉਣ ਵਾਲੇ ਲੋਕ ਆ, ਜਿਹੜੇ ਅੱਜ ਕਾਬਜ ਹੋ ਗਏ ਆ, ਉਹ ਕਹਿੰਦੇ ਆ ਵੀ ਸਾਨੂੰ 400 ਸੀਟ ਚਾਹੀਦੀ ਆ ਸੰਵਿਧਾਨ ਨੂੰ ਖਤਮ ਕਰਨ ਦੇ ਲਈ। ਬਿਲਕੁਲ। ਤੇ 272 ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਦੇ ਲਈ। ਬਿਲਕੁਲ। ਸਾਨੂੰ 272 ਸੀਟਾਂ ਚਾਹੀਦੀਆਂ। ਅੱਜ ਜਿਹੜਾ ਸਾਹਿਬ ਕਾਂਸ਼ੀ ਰਾਮ ਦਾ ਫਲਸਫਾ ਸੀ ਕਿ ਜਾਤੀ ਤੋੜੋ ਤੇ ਸਮਾਜ ਜੋੜੋ, ਕਿ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ। ਤੇ ਜੋ ਬਹੁਜਨਾਂ ਦੀ ਬਾਤ ਕਰੂਗਾ, ਉਹ ਦਿੱਲੀ ਪੇ ਰਾਜ ਕਰੂਗਾ। ਬਿਲਕੁਲ। ਕਿਉਂਕਿ ਜੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਚਲਾਉਣ ਦਾ ਜਾਂ ਬਾਬਾ ਸਾਹਿਬ ਨੂੰ ਜਿਹੜਾ, ਜਿਨ੍ਹਾਂ ਦੀ ਵਿਚਾਰਾਂ ਨੂੰ, ਜਿਨ੍ਹਾਂ ਦੀ ਸੋਚ ਨੂੰ, ਬਿਲਕੁਲ। ਜਿਹੜਾ ਮਨੂਵਾਦ ਨੇ ਲਗਭਗ 70 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਅੱਜ ਜਿਹੜਾ ਪੂਰਾ ਖੱਡੇ ਦੇ ਵਿੱਚ ਪਾ ਦਿੱਤਾ ਸੀ, ਤਾਂ ਉਸ ਨੂੰ ਜਿਹੜਾ ਜੇ ਬਾਹਰ ਕਿਸੇ ਨੇ ਕੱਢ ਕੇ ਲਿਆਂਦਾ ਤੇ ਉਹ ਸਾਹਿਬ ਕਾਂਸ਼ੀ ਰਾਮ ਜੀ ਨੇ। ਦੋ ਪਹੀਏ, 2 ਰੁਪਈਏ, ਦੋ ਪਾਉ ਦਾ ਕਮਾਲ। ਉੱਤਰ ਪ੍ਰਦੇਸ਼ ਦੀ ਸਰਕਾਰ, ਦੇਸ਼ ਦੇ ਵਿੱਚ ਜਿੱਥੇ 84 ਸੀਟਾਂ ਸੀ, ਅੱਜ ਉੱਥੇ 80 ਸੀਟਾਂ ਆ। ਉੱਥੇ ਜਦੋਂ ਬਾਬਾ ਸਾਹਿਬ ਦੀ ਲਹਿਰ ਜੈ ਭੀਮ ਦਾ ਨਾਅਰਾ ਲੈ ਕੇ ਸਾਈਕਲ ਚੱਕਣ ਵਾਲੇ ਉਸ ਮਹਾਨ ਰਹਿਬਰ ਨੇ, ਕਿਉਂਕਿ ਆਪਾਂ ਜਾਤੀ ਤੋੜੋ ਤੇ ਸਮਾਜ ਜੋੜੋ ਦੀ ਗੱਲ ਕਰਦੇ ਹਾਂ।
ਤੇ ਮੈਂ ਵੀ ਤੁਹਾਨੂੰ ਇਹੀ ਸਵਾਲ ਕੀਤਾ ਕਿ ਆਪਾਂ ਨੂੰ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਜਾਂ ਜਿੱਦਾਂ ਆਪਣਾ ਵੱਖ-ਵੱਖ ਧੜੇ ਬਣੇ ਹੋ ਆ ਆਪਣੇ ਆਪਣੇ ਲੋਕਾਂ ਦੇ।
ਉਹ ਜਿਹੜਾ ਜਾਤ ਕਿੱਦਾਂ ਟੁੱਟਣੀ ਆ, ਉਹ ਸਾਹਿਬ ਕਾਂਸ਼ੀ ਰਾਮ ਜੀ ਨੇ ਸਾਨੂੰ ਫਾਰਮੂਲਾ, ਕਿਉਂਕਿ ਉਹਨਾਂ ਨੇ ਜਾਤ ਪਾਤ ਦਾ ਬੀਜ ਨਾਸ਼ ਕਿਤਾਬ ਪੜ੍ਹ ਕੇ ਹੀ ਉਹਨਾਂ ਦੇ ਵਿੱਚ ਬਦਲਾਅ ਆਇਆ। ਜਦੋਂ ਬਦਲਾਅ ਆਇਆ ਤਾਂ ਉਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਆ ਉਹ ਬਹੁਜਨ ਸਮਾਜ ਪਾਰਟੀ ਤੀਸਰੇ ਨੰਬਰ ਦੀ ਰਾਸ਼ਟਰੀ ਪਾਰਟੀ ਬਣਾ ਕੇ ਦੇਸ਼ ਦੇ ਵਿੱਚ ਅੱਜ ਜਿਨ੍ਹਾਂ ਮਹਾਂਪੁਰਸ਼ਾਂ ਦੇ ਆਪਾਂ ਅੱਜ ਸਟੈਚੂ ਲਾਏ, ਸ਼ਾਹੂ ਫੂਲੇ ਮਹਾਰਾਜ, ਇਹਨਾਂ ਮਹਾਂਪੁਰਸ਼ਾਂ ਦੇ ਨਾਂ ਤੇ ਬੜੀਆਂ
ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੀ ਦੇਖ ਰੇਖ ਦੇ ਵਿੱਚ ਯੂਨੀਵਰਸਿਟੀਆਂ ਬਣਾਈਆਂ, ਕਿਉਂਕਿ ਸਿੱਖਿਆ ਸ਼ੇਰਨੀ ਦਾ ਦੁੱਧ ਆ, ਜੋ ਪੀਵੇਗਾ ਦਹਾੜੇਗਾ। ਔਰ ਇਹ ਜਿਹੜੇ ਸਟੈਚੂ ਆ, ਅਸੀਂ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਲੋਕਾਂ ਨੂੰ ਸ਼ਿਕਸ਼ਿਤ ਕਰਨ ਲਈ, ਸਿੱਖਿਆ ਉਹ ਨਹੀਂ ਹੁੰਦੀ ਬਈ ਜਿਹਦੇ ਨਾਲ ਅਸੀਂ ਡਾਕਟਰ ਬਣ ਗਏ, ਪ੍ਰਿੰਸੀਪਲ ਬਣ ਗਏ ਜਾਂ ਜਿਹੜੇ ਆ ਜੱਜ ਬਣ ਗਏ।
ਨੌਕਰੀ ਪ੍ਰਾਪਤ ਕਰ
ਸਿੱਖਿਆ ਅਧਿਕਾਰਾਂ ਦੀ ਹੁੰਦੀ ਆ ਬਈ ਜਿਹਦੇ ਨਾਲ ਬਈ ਜੇ ਸਾਨੂੰ ਸਮਾਜਿਕ, ਰਾਜਨੀਤਿਕ ਤੇ ਜਿਹੜੇ ਹਰ ਪੱਧਰ ਤੇ ਆਰਥਿਕ ਅਧਿਕਾਰ ਜਿਹੜੇ ਆ, ਆਰਥਿਕ ਸੋਰਸ ਜਿਹੜੇ ਸਰਕਾਰਾਂ ਦੇ, ਉਹਨਾਂ ਦੇ ਵਿੱਚ ਸਾਨੂੰ ਕੀ ਮਿਲਿਆ, ਇਹ ਜਿਹੜੀ ਹੈ, ਇਹ ਸਾਨੂੰ ਜਿਹੜੀ ਹੈ ਉਹ ਸਿੱਖਿਆ ਹੋਣੀ ਚਾਹੀਦੀ ਆ। ਉਸ ਸਿੱਖਿਆ ਜਿਹੜੀ ਹੈ ਉਹ ਸਾਨੂੰ ਬਾਬਾ ਸਾਹਿਬ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜੀ ਹੈ ਉਹ ਦੱਸੀ ਆ।
ਛਤਰਪਤੀ ਸ਼ਾਹੂ ਜੀ ਮਹਾਰਾਜ ਜੀ ਦਾ ਬੁੱਤ ਆ। ਮੈਨੂੰ ਤੁਹਾਨੂੰ ਉਹ ਗਾਣਾ ਪਸੰਦ ਆ ਕਿ ਭੀਮ ਪੜ੍ਹਨ ਵਿਦੇਸ਼ਾਂ ਵਿੱਚ ਭੇਜਿਆ, ਪੀ ਕੇ ਸ਼ੇਰਨੀ ਦਾ ਦੁੱਧ ਸੀ ਉਹ ਗੱਜਿਆ, ਦਿੱਤੀ ਵਿੱਦਿਆ ਜੋ ਦੱਬੇ ਹੋਏ ਸਮਾਜ ਨੂੰ, ਬੜੀ ਮਿਹਰਬਾਨੀ ਸ਼ਾਹੂ ਮਹਾਰਾਜ ਦੀ। ਸਾਡੇ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ ਜੇ ਨਾ ਚੱਲਦੀ ਕਲਮ ਬਾਬਾ ਸਾਹਿਬ ਦੀ। ਬਿਲਕੁਲ ਤੁਸੀਂ
ਇਹਦੇ ਵਿੱਚ ਜਿਹੜੀ ਤੁਸੀਂ ਗਾਣਾ ਲਿਖਿਆ ਬਹੁਤ ਵਧੀਆ ਆ ਔਰ ਉਹ ਪ੍ਰਚਲਿਤ ਵੀ ਬਹੁਤ ਵਧੀਆ ਹੋਇਆ, ਕਿਉਂਕਿ ਸ਼ਾਹੂ ਮਹਾਰਾਜ ਦੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਨਹੀਂ।
ਅੰਗਰੇਜ਼ ਭਾਰਤ ਤੇ ਨਾ ਆਉਂਦੇ ਤਾਂ ਸ਼ਾਹੂ ਜੀ ਨੇ ਵੀ ਜਿਹੜੀ ਹੈ 26 ਜੁਲਾਈ 1902 ਨੂੰ 50% ਸ਼ੂਦਰ ਅਤੀ ਸ਼ੂਦਰ ਨੂੰ ਜਿਹੜਾ ਰਾਖਵਾਂਕਰਨ ਲੈ ਕੇ ਦਿੱਤਾ। ਔਰ ਉਹਨਾਂ ਨੇ ਸਿੱਖਿਆ ਦਾ ਮਹੱਤਵ ਸਮਝਦੇ ਹੋਏ, ਸਿੱਖਿਆ ਨੂੰ ਕੌਣ ਹਾਸਲ ਕਰ ਸਕਦਾ, ਉਹਨਾਂ ਨੇ ਇੱਕ ਹੀਰਾ ਜਦੋਂ ਚੁਣਿਆ ਬਾਬਾ ਸਾਹਿਬ ਅੰਬੇਡਕਰ ਨੂੰ, ਤਾਂ ਉਹਨਾਂ ਨੇ ਜਿਹੜਾ ਆ ਉਹ ਜਦੋਂ ਵਿਦੇਸ਼ਾਂ 'ਚ ਪੜ੍ਹੇ ਆ, ਤਾਂ ਅੱਜ ਤੁਸੀਂ ਦੇਖੋ ਬਈ ਜਿੰਨਾ ਉਹ ਪੜ੍ਹੇ ਆ, ਅੱਜ ਤੱਕ ਕੋਈ ਨਹੀਂ ਪੜ੍ਹ ਸਕਿਆ।
ਨਹੀਂ ਪੜ੍ਹ ਸਕਿਆ।
ਕਿਉਂਕਿ 32 ਡਿਗਰੀਆਂ ਦੇ ਮਾਲਕ ਅਸੀਂ ਕਹਿੰਦੇ ਆ, 32 ਡਿਗਰੀਆਂ ਦੇ ਮਾਲਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਆ। ਕਿਉਂ 32 ਡਿਗਰੀਆਂ ਦੇ ਮਾਲਕ ਆ? ਕਿਉਂਕਿ ਉਹਨਾਂ ਨੇ ਖੋਜਾਂ ਕਰਨ ਦਾ ਜਿਹੜਾ ਆ ਉਹਨਾਂ ਦੇ ਵਿੱਚ ਜਜ਼ਬਾ ਸੀ। ਜਿਹੜੀਆਂ ਖਾਨਾਂ ਆ ਔਰ ਡੈਮ ਆ, ਇਹ ਸਾਰੇ ਉਹਨਾਂ ਨੇ ਬਣਾਏ ਆ। ਜਿਹੜੀਆਂ ਰਿਜ਼ਰਵ ਬੈਂਕਾਂ ਆ, ਇਹ ਉਹਨਾਂ ਨੇ ਬਣਾਈਆਂ। ਤੇ ਜਿਹੜੇ ਲੋਕਾਂ ਦੀ ਕੋਈ ਪੁੱਛ ਪੜਤਾਲ ਨਹੀਂ ਸੀ, ਉਹਨਾਂ ਦੇ ਕੁਰਸੀਆਂ ਤੇ ਬੈਠਣਾ ਉਹਨਾਂ ਨੇ ਸਿਖਾ ਲਿਆ ਕਿ ਆਹ ਕੁਰਸੀਆਂ ਜਿਹੜੀਆਂ ਆ, ਇਹ ਤੁਸੀਂ ਸਿੱਖਿਆ ਨਾਲ ਮੱਲ ਸਕਦੇ ਆ। ਸਿੱਖਿਆ ਦੇ ਲਈ ਦੁਆਰ ਖੋਲ੍ਹੇ, ਕਿਉਂਕਿ ਜੋ ਮੁਸ਼ਕਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਆਈਆਂ, ਉਹ ਮੁਸ਼ਕਲਾਂ ਬਾਕੀ ਸਮਾਜ ਤੇ ਨਾ ਆਵੇ, ਤਾਂ ਉਹਦੇ ਲਈ ਉਹਨਾਂ ਨੇ ਇਹੋ ਜਿਹਾ ਦੇਸ਼ ਦਾ ਸਿਸਟਮ, ਜਿਹੜੀ ਕਿਤਾਬ ਪੜ੍ਹਨ ਤੋਂ ਉਹਨਾਂ ਨੂੰ ਵਰਜਿਤ ਕੀਤਾ ਜਾਂਦਾ ਸੀ, ਉਹਨੇ ਉਸੇ ਕਿਤਾਬ ਦੇ ਉੱਤੇ ਦੇਸ਼ ਦਾ ਜਿਹੜਾ ਆ ਉਹ ਮਤਲਬ ਕਾਨੂੰਨ ਵਿਵਸਥਾ, ਉਹ ਦੇਸ਼ ਚੱਲਣ ਲਈ ਜਿਹੜਾ ਆ ਉਹ ਮਜਬੂਰ ਕਰ ਦਿੱਤਾ।
ਲੰਘਦੇ ਆ ਜਾਂ ਇਸ ਪਾਰਕ 'ਚ ਆਉਂਦੇ, ਫਖਰ ਦੇ ਨਾਲ ਆਪਣਾ ਮਾਣ ਉੱਚਾ ਹੋ ਜਾਂਦਾ। ਆਪਾਂ ਅਕਸਰ ਕਹਿੰਦੇ ਆ ਕਿ ਬਾਬਾ ਸਾਹਿਬ ਜੀ ਨੇ, ਰਹਿਬਰਾਂ ਨੇ ਨਾਰੀ ਭੈਣਾਂ ਨੂੰ ਹੱਕ ਦਿੱਤੇ ਆ। ਸੋ ਇਹ ਜਿਹੜੀਆਂ ਸਾਹਮਣੇ ਇਹ ਮਾਤਾਵਾਂ ਦੀਆਂ ਸਟੈਚੂ ਲੱਗੇ ਹੋਏ ਆ, ਇਹ ਕਿਹੜੀਆਂ ਮਾਤਾਵਾਂ ਆ? ਸੋ ਇਹਨਾਂ ਦਾ ਕੀ ਯੋਗਦਾਨ ਆ ਸਮਾਜ ਦੇ ਲਈ ਜਾਂ ਇਹਨਾਂ ਨੇ ਮਿਸ਼ਨ ਦੇ ਲਈ ਕੀ ਯੋਗਦਾਨ ਦਿੱਤਾ? ਸੋ ਸਾਨੂੰ ਵਿਸਥਾਰ ਦੇ ਨਾਲ ਸਮਝਾਓ।
ਇਹ ਜਿਹੜੇ ਸਟੈਚੂ ਲੱਗੇ ਆ, ਇਹ ਤਿੰਨ ਸਟੈਚੂ ਆ। ਇਹ ਪਹਿਲੇ ਨੰਬਰ ਤੇ ਇੱਧਰਲੇ ਸਾਈਡ ਵਾਲਾ ਜਿਹੜਾ ਸਟੈਚੂ ਆ, ਇਹ ਮਾਤਾ ਰਾਮਾ ਬਾਈ ਅੰਬੇਡਕਰ ਦਾ ਆ।
ਬਿਲਕੁਲ ਜੀ।
ਔਰ ਇਹ ਜਿਹੜਾ ਗੱਭੇ ਸਟੈਚੂ ਆ, ਇਹ ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਜੀ ਦਾ ਆ, ਜਿਹੜੇ ਭਾਰਤ ਦੇ ਪਹਿਲੇ ਅਧਿਆਪਕਾ, ਸ਼ਿਕਸ਼ਿਤ ਔਰਤ ਹੋਏ ਆ। ਔਰ ਨਾਲ ਦਾ ਜਿਹੜਾ ਉਹ ਬੀਬੀ ਫਾਤਮਾ ਸ਼ੇਖ ਜੀ, ਮਾਤਾ ਫਾਤਮਾ ਸ਼ੇਖ, ਇਹ ਵੀ ਪਹਿਲੇ ਜਿਹੜੇ ਆ ਮੁਸਲਿਮ ਭਾਈਚਾਰੇ ਚੋਂ ਪਹਿਲੇ ਜਿਹੜੇ ਆ ਉਹ ਅਧਿਆਪਕ ਬਣੇ ਆ। ਔਰ ਇਹਨਾਂ ਨੇ ਮਾਤਾ ਸਵਿਤਰੀ ਬਾਈ ਫੂਲੇ ਜੀ ਜਿਹੜੇ ਕ੍ਰਾਂਤੀ ਜੋਤ, ਜਿਨ੍ਹਾਂ ਨੂੰ ਜਗ੍ਹਾ ਚਾਹੀਦੀ ਸੀ ਸਕੂਲ ਖੋਲ੍ਹਣ ਵਾਸਤੇ, ਔਰ ਰਾਸ਼ਟਰਪਿਤਾ ਜੋਤੀ ਰਾਓ ਫੂਲੇ ਤੇ ਮਾਤਾ ਸਵਿਤਰੀ ਬਾਈ ਫੂਲੇ ਜੀ, ਉਹਨਾਂ ਦਾ ਸਾਥ ਇਹਨਾਂ ਨੇ ਦੇ ਕੇ ਇਹਨਾਂ ਨੂੰ ਸਕੂਲ ਖੋਲ੍ਹਣ ਵਾਸਤੇ ਜਗ੍ਹਾ ਦਿੱਤੀ ਸੀ।
ਮਤਲਬ ਗਿਆਨ ਦੀਆਂ ਦੇਵੀਆਂ।
ਇਹ ਗਿਆਨ ਦੀਆਂ ਕਿਉਂ?
ਸੱਚੀ ਸੱਚੀ ਮੁੱਚੀ ਜਿਹੜੀਆਂ ਦੇਵੀਆਂ ਗਿਆਨ ਦੀਆਂ।
ਇਹਨਾਂ ਨੇ ਕੋਈ ਵੀ ਪਰਿਵਾਰ, ਕੋਈ ਵੀ ਸਮਾਜ, ਬਿਲਕੁਲ, ਉਹ ਕਦੀ ਵੀ ਔਰਤ ਤੋਂ ਬਿਨਾਂ ਮਹਾਨ ਤੇ ਅੱਗੇ ਨਹੀਂ ਵਧ ਸਕਦਾ। ਕਿਉਂਕਿ ਪਹਿਲੀ ਸਿੱਖਿਆ ਘਰ ਦੇ ਵਿੱਚ ਜੇ ਬੱਚੇ ਨੂੰ ਮਿਲਦੀ ਹੈ, ਜਦੋਂ ਬੱਚਾ ਪੈਦਾ ਹੁੰਦਾ, ਉਹ ਚਾਹੇ ਦੁਨੀਆ ਦੀਆਂ ਪ੍ਰਚੰਡ ਪੜ੍ਹਾਈਆਂ ਪੜ੍ਹ ਲਵੇ, ਬਿਲਕੁਲ, ਲੇਕਿਨ ਉਹਨੂੰ ਸ਼ਿਕਸ਼ਿਤ ਮਾਂ ਕਰਦੀ ਆ, ਕਿਉਂਕਿ ਮਾਂ ਦਾ ਉਹ ਖੂਨ ਹੁੰਦਾ ਤੇ ਮਾਂ ਕੋਲ ਜਿਹੜੀ ਸਿੱਖਿਆ ਹੁੰਦੀ ਆ, ਉਹ ਬੱਚੇ ਨੂੰ ਦਿੰਦੀ ਆ। ਔਰ ਮਾਂ ਦੀ ਸਿੱਖਿਆ ਨੂੰ ਮਹੱਤਵ ਸਮਝਦੇ ਹੋਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਹੜਾ ਆ ਉਹ ਹਿੰਦੂ ਕੋਡ ਬਿੱਲ ਜਿਹੜਾ ਆ, ਉਹਦੇ ਤੇ ਬਹੁਤ ਸੰਘਰਸ਼ ਕਰਕੇ ਔਰਤਾਂ ਨੂੰ ਹੱਕ ਲੈ ਕੇ ਦਿੱਤੇ ਆ। ਔਰਤਾਂ ਜਿਹੜੀਆਂ ਚਾਹੇ ਕਿਸੇ ਵੀ ਸਮਾਜ ਦੀਆਂ ਆ, ਉਹਨਾਂ ਨੂੰ, ਕਿਉਂਕਿ ਵਰਨ ਸਿਸਟਮ ਨੇ, ਮਨੂਵਾਦੀ ਸਿਸਟਮ ਨੇ ਔਰਤ ਨੂੰ ਜਿਹੜਾ ਆ ਉਹ ਗੰਦ ਕਿਹਾ ਔਰ ਜਿਹੜਾ ਉਹਨੂੰ ਪੈਰ ਦੀ ਜੁੱਤੀ ਕਿਹਾ ਬਈ ਉਹਦਾ ਇਸਤੇਮਾਲ ਕਰੋ ਤੇ ਫੈਂਕ ਦਿਓ, ਇੱਥੇ ਤੱਕ। ਲੇਕਿਨ ਬਾਬਾ ਸਾਹਿਬ ਨੇ ਉਹਦੀ ਮਹੱਤਤਾ ਜਿਹੜੀ ਹੈ ਉਹ ਦੱਸੀ ਆ। ਇਸੇ ਤਰ੍ਹਾਂ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਨੇ ਜਿਹੜੀ ਹੈ ਉਹ ਮਾਤਾ ਸਵਿਤਰੀ ਬਾਈ ਫੂਲੇ ਜੀ ਨੂੰ ਪੜ੍ਹਾ ਕੇ ਪਹਿਲੀ ਦੇਸ਼ ਦੀ ਜਿਹੜੀ ਹੈ ਉਹ ਅਧਿਆਪਕਾ ਬਣਾ ਕੇ, ਕਿਉਂਕਿ ਇਹ ਲੋਕਾਂ 'ਚ ਪ੍ਰਚਲਿਤ ਸੀ ਕਿ ਜਿਸ ਆਦਮੀ ਦੀ ਔਰਤ ਪੜ੍ਹੇਗੀ, ਉਹ ਆਦਮੀ ਮਰ ਜਾਏਗਾ।
ਮਰ ਜਾਏਗਾ।
ਤੇ ਰਾਸ਼ਟਰਪਿਤਾ ਜੋਤੀਰਾਓ ਫੂਲੇ ਨੇ ਕਿਹਾ ਕਿ ਮੈਂ ਔਰਤ ਪੜ੍ਹਾਈ ਆ, ਮੈਂ ਇਹਦੇ ਨਾਲ ਖੜ੍ਹਾ, ਮੈਂ ਜੀਂਦਾ ਆ।
ਜੀਂਦਾ ਆ।
ਤੇ ਦੂਸਰੀ ਮਹਾਨਤਾ ਮਾਤਾ ਰਾਮਾ ਬਾਈ ਅੰਬੇਡਕਰ ਜੀ ਆ, ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ, ਬਾਬਾ ਸਾਹਿਬ ਤੋਂ ਜਦੋਂ 1935 'ਚ ਜਿਹੜਾ ਆ ਉਹ ਅਲਵਿਦਾ ਕਹਿਣ ਲੱਗਦੇ ਆ ਆਪਣੇ ਜੀਵਨ ਤੋਂ, ਉਸ ਵੇਲੇ ਉਹਨਾਂ ਨੇ ਬਾਬਾ ਸਾਹਿਬ ਨੂੰ ਇੱਕੋ ਹੀ ਸਵਾਲ ਕੀਤਾ ਸੀ ਕਿ ਤੁਸੀਂ ਜਿਹੜਾ ਆ ਨਾ ਆਹ 7 ਕਰੋੜ ਜਿਹੜੇ ਅਛੂਤ ਆ, ਇਹਨਾਂ ਦਾ ਜਿਹੜਾ ਤੁਸੀਂ ਖਿਆਲ ਰੱਖਣਾ ਤੇ ਇਹਨਾਂ ਨੂੰ ਜ਼ਰੂਰ ਅੱਗੇ ਲੈ ਕੇ ਜਾਣਾ। ਇਸ ਕਰਕੇ ਉਹ ਜਿਹੜੇ ਸਾਡੇ ਮਾਤਾ ਰਾਮਾ ਬਾਈ ਅੰਬੇਡਕਰ ਆ, ਉਹ ਘੱਟ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਉਹ ਅਧਿਕਾਰਾਂ ਦੀ ਜਿਹੜੀ ਹੈ ਉਹਨਾਂ ਨੂੰ ਪੂਰੀ ਜਾਣਕਾਰੀ ਸੀ।
ਆਪਣੇ ਬੱਚੇ ਉਹਨਾਂ ਨੇ ਕੁਰਬਾਨ ਕਰ ਦਿੱਤੇ, ਪਰ ਸਾਨੂੰ ਸੇਵ ਕਰ ਦਿੱਤਾ। ਹਾਂਜੀ, ਹਾਂਜੀ। ਸੋ ਸਲੂਟ ਬਣਦਾ ਹੈ ਇਹਨਾਂ ਦੇਵੀਆਂ ਨੂੰ, ਇਹਨਾਂ ਮਾਤਾਵਾਂ ਨੂੰ। ਸੋ ਬਹੁਤ ਬਹੁਤ ਧੰਨਵਾਦ। ਸੋ ਅੱਗੇ ਪਾਰਕ ਦੇ ਵਿੱਚ ਝੂਲੇ ਲੱਗੇ ਹੋਏ ਆ, ਵੱਖ-ਵੱਖ ਰਹਿਬਰਾਂ ਦੇ ਸਟੈਚੂ ਲੱਗੇ ਹੋਏ ਆ। ਸੋ ਤੁਸੀਂ ਵਧਾਈ ਦੇ ਪਾਤਰ ਹੈ। ਸੋ ਮੈਨੂੰ ਪਤਾ ਇਹ ਬਹੁਤ ਵੱਡੇ ਕਾਰਵਾਈਆਂ ਦੇ ਵਿੱਚ, ਇਹ ਬਹੁਤ ਵੱਡੇ ਯੋਗਦਾਨ ਦੇ ਵਿੱਚ ਬਹੁਤ ਸਾਰੇ ਸਾਥੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਤੁਹਾਡੇ ਨਾਲ ਜੁੜੇ ਆ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਦੇਸ਼ ਦੇ ਵਿੱਚ ਆਪਣੇ ਲੋਕਾਂ ਨੂੰ ਰਾਜ ਭਾਗ ਦੀ ਚਿਣਕ ਲਾਉਂਦੇ ਆ। ਸੋ ਉਹਨਾਂ ਦਾ ਵੀ ਤੁਸੀਂ ਕਿੱਦਾਂ ਧੰਨਵਾਦ ਕਰੋਗੇ? ਸੋ ਦੋ ਸ਼ਬਦ ਉਹਨਾਂ ਸਾਥੀਆਂ ਲਈ ਵੀ ਜਿਹੜੇ ਵਿਦੇਸ਼ਾਂ ਵਿੱਚ ਰਹਿ ਕੇ ਜਾਂ ਜਿਹੜੇ ਇੱਥੇ ਨੌਕਰੀ ਪੇਸ਼ੇ ਵਾਲੇ ਇਹ ਸਾਥੀ ਤੁਹਾਡੇ ਨਾਲ ਜੁੜੇ ਹੋਏ, ਜਿਹੜੇ ਡੋਨੇਸ਼ਨ ਦਿੰਦੇ, ਉਹਨਾਂ ਦਾ ਕਿੱਦਾਂ ਧੰਨਵਾਦ ਕਰੋਗੇ?
ਉਹਨਾਂ ਦਾ ਜਿਹੜਾ ਆ, ਦੇਖੋ, ਇਹ ਜਿਹੜੀ ਜੋ ਪਾਰਕ ਆ, ਇਹਦੇ ਵਿੱਚ ਜੋ ਸਟੈਚੂ ਲੱਗੇ ਹੋਏ ਆ, ਜੋ ਸਿੱਖਿਆ ਦਾ ਅੱਜ ਜਿਹੜਾ ਕੰਮ ਚੱਲ ਰਿਹਾ, ਬੱਚਿਆਂ ਨੂੰ ਕੰਪਿਊਟਰ ਕੋਰਸ ਜਿਹੜਾ ਕਰਾਇਆ ਜਾ ਰਿਹਾ ਫ੍ਰੀ, ਔਰ ਜਿਹੜੀ ਆਈਲੈਟਸ ਫ੍ਰੀ ਆ, ਔਰ ਨਾਲ ਹੀ ਜਿਹੜਾ ਆ ਉਹ ਆਪਣੇ ਇੰਗਲਿਸ਼ ਸਪੀਕਿੰਗ ਕੋਰਸ ਕਰਾਏ ਜਾਂਦੇ ਆ। ਇਹ ਸਾਡੇ ਮਦਨ ਸਰੋਆ ਜੀ ਯੂਕੇ ਤੋਂ ਆ, ਹਰ ਮਹੀਨੇ ਜਿਹੜੇ ਆ ਉਹ ਇਸ ਵੇਲੇ ਇੱਥੇ ਆਏ ਹੋਏ ਵੀ ਆ ਔਰ ਉਹ ਫੀਸ ਜਿਹੜੀ ਆ ਟੀਚਰਾਂ ਦੀ ਉਹ ਪੇ ਕਰਦੇ ਆ। ਦੂਸਰਾ, ਆ ਜਿੰਨੇ ਵੀ ਸਟੈਚੂ ਆ, ਇਹ ਸਾਡੇ ਯੂਕੇ ਦੀ ਟੀਮ ਆ ਔਰ ਇਹ ਸਾਡੇ ਨਿਊਜ਼ੀਲੈਂਡ ਦੀ ਟੀਮ ਆ। ਇੱਧਰ ਜਿਹੜਾ ਅਸ਼ੋਕ ਸਮਰਾਟ ਦਾ ਸਟੈਚੂ ਲੱਗਾ, ਇਹ ਵੀ ਨਿਊਜ਼ੀਲੈਂਡ ਤੋਂ ਸਾਡੇ ਸਾਥੀ ਆ, ਉਹਨਾਂ ਦੇ ਆਪਾਂ ਜ਼ਿਕਰ ਕਰਦੇ ਰਹਿੰਦੇ ਆ। ਉਧਰ ਸੰਵਿਧਾਨ ਵਾਲਾ ਸਟੈਚੂ ਆ, ਇਹ ਕੈਨੇਡਾ ਤੋਂ ਸਾਡੀ ਟੀਮ ਆ। ਤੇ ਇਹ ਸਾਰੇ ਜਿੰਨੇ ਵੀ ਉਹ ਰੂਪ ਲਾਲ ਗੱਡੂ ਪਰਿਵਾਰ ਵੱਲੋਂ ਆ, ਇਹ ਜਿਹੜਾ ਆ ਬੰਗੜ ਪਰਿਵਾਰ ਵੱਲੋਂ ਆ, ਇਹ ਜਿਹੜਾ ਸਾਡੇ ਗੁਰਦਿਆਲ ਬੋਧ ਪਰਿਵਾਰ ਵੱਲੋਂ ਆ। ਆਹ ਉਰਲੇ ਪਾਸੇ ਵੀ ਜਿਹੜੇ ਇਹ ਸਟੈਚੂ ਆ, ਇਹ ਸਾਡੇ USA ਤੋਂ ਸਾਡੇ ਸਾਥੀ ਆ, ਮਨਜੀਤ ਬੱਧਣ, ਅਮਰਜੀਤ ਬੰਗੜ ਔਰ ਗੁਰਦਿਆਲ ਬੋਧ ਪਰਿਵਾਰ ਔਰ ਸਾਰਾ ਉਹ ਪਰਲਾ ਜਿਹੜਾ ਸਟੈਚੂ, ਉਹ ਅਮਰਜੀਤ ਬੰਗੜ ਤੇ ਉਹਨਾਂ ਦੀ ਨਿਊਜ਼ੀਲੈਂਡ ਦੀ ਸਾਰੀ ਟੀਮ ਹੈ।
ਤੇ ਪਿਛਲੇ ਪਾਸੇ ਝੂਲੇ
ਇਸੇ ਤਰ੍ਹਾਂ ਰਾਸ਼ਟਰਪਿਤਾ ਜੋਤੀ ਰਾਓ ਫੂਲੇ ਦਾ ਸਟੈਚੂ USA ਦੀ ਟੀਮ ਹੈ ਤੇ ਪਰੇ ਗੁਰਪ੍ਰੀਤ ਬਾਂਸੀ ਤੇ ਉਹ ਸਾਡੇ ਸਾਥੀ ਗੁਰਦਿਆਲ ਬੋਧ, ਉਹਨਾਂ ਦੇ ਵੱਲੋਂ ਜਿਹੜਾ ਉਹ ਸ਼ਾਹੂ ਜੀ ਦੀ ਆ।
ਸੋ ਸਾਥੀਓ, ਤੁਸੀਂ ਦੇਖ ਰਹੇ ਆ ਇਧਰਲੇ ਪਾਸੇ ਭੈਣਾਂ ਬੱਚੇ ਆਪਣੀ ਹੈਲਥ ਦੇ ਲਈ ਐਕਸਰਸਾਈਜ਼ ਕਰ ਰਹੇ ਆ। ਝੂਲੇ, ਬੇਸ਼ੁਮਾਰ ਝੂਲੇ ਲਗਾਏ ਆ, ਬਿਹਤਰੀਨ ਝੂਲੇ ਲਗਾਏ ਗਏ ਆ। ਸੋ ਉਹਨਾਂ ਸਾਰੇ ਸਤਿਕਾਰਯੋਗ ਸਾਥੀਆਂ ਦਾ ਜਿਨ੍ਹਾਂ ਨੇ ਆਪਣੇ ਤਨ ਮਨ ਧਨ ਦੇ ਵਿੱਚੋਂ ਡੋਨੇਸ਼ਨ ਦੇ ਕੇ ਸੋ ਇਸ ਸਮਾਜ ਲਈ ਇਹ ਕਾਰਜ ਕੀਤੇ ਆ। ਸੋ ਸਾਡੇ ਨਾਲ ਮੌਜੂਦ ਸੀ ਇਹ ਬਹੁਤ ਹੀ ਸਤਿਕਾਰਯੋਗ ਰਮੇਸ਼ ਕੌਲ ਜੀ। ਸੋ ਬਾਬਾ ਸਾਹਿਬ ਐਂਡ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦਾਂ। ਸੋ ਨਾਲੇ ਤੁਸੀਂ ਮੇਰੇ ਹਿਸਾਬ ਨਾਲ ਸੰਗੀਤ ਦੀ ਵਿੱਦਿਆ ਵੀ ਦੇਣੀ ਸ਼ੁਰੂ ਕਰਨ ਜਾ ਰਹੇ ਆ।
ਹਾਂਜੀ, ਹਾਂਜੀ। ਇੱਥੇ ਡਾਕਟਰ BR Ambedkar park ਜਿਹੜੀ ਹੈ, ਉਹ ਮਾਨਵਤਾ ਦੀ ਭਲਾਈ ਦੇ ਲਈ ਜਿਹੜੇ ਆ ਉਹ ਕਾਰਜ ਆਰੰਭੇ ਹੋਏ ਆ।
ਬਿਲਕੁਲ।
ਕਿਉਂਕਿ ਅੱਜ ਹੈਲਥ Is wealth, ਕਿਉਂਕਿ ਜੇ ਤੰਦਰੁਸਤੀ ਹਜ਼ਾਰ ਨਿਆਮਤ ਆ, ਉਹਦੇ ਲਈ ਆਪਾਂ ਜਿਹੜਾ ਆ ਉਹ ਸੈਰਗਾਹ ਵੀ ਬਣਾਈ ਆ ਔਰ ਪੂਰਾ ਜਿਹੜਾ 400 ਕਦਮ ਦਾ ਚੱਕਰ ਬਣਦਾ ਤੇ ਪੂਰਾ ਇਹ ਵੱਡੀ ਗਰਾਊਂਡ ਦਾ ਇੱਕ ਚੱਕਰ ਆ। ਬਿਲਕੁਲ। ਤੇ ਨਾਲੇ ਸੈਰ ਕੀਤੀ ਜਾਂਦੀ ਆ, ਨਾਲੇ ਆਬੋ ਹਵਾ ਵਾਸਤੇ ਵਧੀਆ ਜਿਹੜੇ ਬੂਟੇ ਲਾਏ ਹੋਏ ਆ। ਉਸ ਤੋਂ ਬਾਅਦ ਆਹ ਜਿੰਨੇ ਵੀ ਝੂਲੇ ਆ ਬੱਚਿਆਂ ਵਾਸਤੇ, ਆਹ ਹੁਣ ਅਸੀਂ ਓਪਨ ਜਿਮ ਜਿਹੜੀ ਹੈ ਇੱਥੇ ਲਗਾਈ ਆ। ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਬੀਬੀਆਂ, ਲੜਕੀਆਂ ਔਰ ਜਿਨ੍ਹਾਂ ਨੇ ਮਤਲਬ ਆਪਣੀ ਸਿਹਤ ਲਈ ਜਿਹੜੀ ਹੈ ਐਕਸਰਸਾਈਜ਼ ਕਰਨੀ ਆ, ਉਹ ਦੇਖੋ ਤੁਸੀਂ ਸਾਰਾ ਜਿਹੜਾ ਉਹਦਾ ਪ੍ਰਬੰਧ ਕੀਤਾ ਹੋਇਆ, ਬੱਚੇ ਐਕਸਰਸਾਈਜ਼ ਕਰ ਸਕਦੇ ਆ। ਉਹਦੇ ਨਾਲ ਨਾਲ ਦੁਨੀਆ ਭਰ ਦਾ ਜਿਹੜਾ ਇਤਿਹਾਸ ਲਾਇਬ੍ਰੇਰੀ ਦੇ ਰੂਪ ਵਿੱਚ ਸਾਡੇ ਕੋਲ ਆ ਔਰ ਉਹਦੇ ਵਿੱਚ ਅਸੀਂ ਜਿਹੜਾ ਉਹ ਕੰਪਿਊਟਰ ਫ੍ਰੀ ਆ ਔਰ ਉੱਪਰ ਜਿਹੜਾ ਆਈਲੈਟ ਤੇ ਇੰਗਲਿਸ਼ ਸਪੀਕਿੰਗ ਫ੍ਰੀ ਆ। ਬੱਚੇ ਦੂਰ ਦੂਰ ਤੋਂ ਸਟੂਡੈਂਟ ਆਉਂਦੇ ਆ। ਔਰ ਇਹਦਾ ਜਿਹੜਾ ਆ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਫੀਸ ਕਰਕੇ ਆਈਲੈਟ ਨਹੀਂ ਕਰ ਸਕਦੇ, ਇੰਗਲਿਸ਼ ਨਹੀਂ ਸਿੱਖ ਸਕਦੇ, ਕੰਪਿਊਟਰ ਨਹੀਂ ਸਿੱਖ ਸਕਦੇ, ਇੱਥੇ ਜਿਹੜਾ ਉਹਨਾਂ ਦਾ ਕੋਈ ਕਿਸੇ ਕਿਸਮ ਦੀ ਫੀਸ ਨਹੀਂ ਲਈ ਜਾਂਦੀ। ਔਰ ਇੱਥੇ ਜਿੰਨੇ ਵੀ ਲੋਕਤੰਤਰ ਸਥਾਪਿਤ ਕਰਨ ਵਾਲੇ ਮਹਾਂਪੁਰਸ਼ ਆ, ਹੁਣ ਜਿਨ੍ਹਾਂ ਦੇ ਸਟੈਚੂ ਲਾਏ ਆ, ਉਹਨਾਂ ਦੇ ਨਾਂ ਤੇ, ਜਿੱਦਾਂ ਹੁਣ 15 ਮਾਰਚ ਆ ਰਹੀ ਆ, 15 ਮਾਰਚ ਇੱਕ ਬਹੁਜਨਾਂ ਦਾ ਇਤਿਹਾਸਕ ਦਿਨ ਆ, ਕਿਉਂਕਿ ਬਹੁਜਨ ਪਿਤਾਮਾ, ਬਹੁਜਨ ਨਾਇਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਦੇਸ਼ ਦੇ ਵਿੱਚ ਐਡੀ ਵੱਡੀ ਜਿਹੜੀ ਨੌਕਰੀ ਜਿਹੜੀ ਲੱਗੀ ਹੋਈ ਸੀ ਉਹਨਾਂ ਨੂੰ, ਉਹਨੂੰ ਲੱਤ ਮਾਰ ਕੇ, ਉਹਨੇ ਆਪਣੇ ਆਪ ਨਾਲ ਕਮਿਟਮੈਂਟ ਕਰਕੇ ਜਿਹੜਾ ਆ ਉਹ ਦੇਸ਼ ਦੇ ਵਿੱਚ ਜਿਹੜੀ ਬੇਜ਼ੁਬਾਨ ਲੋਕਾਂ ਨੂੰ ਜ਼ੁਬਾਨ ਦਿੱਤੀ ਆ। ਅੱਜ ਸੰਵਿਧਾਨ ਦੇ ਹੱਕ 'ਚ ਵੱਡੇ ਵੱਡੇ ਲੋਕ ਜੇ ਖੜ੍ਹੇ ਆ ਤੇ ਸਾਹਿਬ ਕਾਂਸ਼ੀ ਰਾਮ ਜੀ ਦੇ ਤਿਆਰ ਕੀਤੇ ਹੋਏ ਲੋਕ ਆ। ਤੋ ਉਸ ਰਹਿਬਰ ਦਾ ਜਿਹੜਾ ਜਨਮ ਦਿਨ ਆ ਰਿਹਾ, ਫਿਰ ਅਸੀਂ ਜਦੋਂ ਆਉਣਾ 11 ਅਪ੍ਰੈਲ ਤੋਂ 14 ਅਪ੍ਰੈਲ ਤੱਕ ਰਾਸ਼ਟਰਪਿਤਾ ਜੋਤੀ ਰਾਓ ਫੂਲੇ, ਬਾਬਾ ਸਾਹਿਬ ਅੰਬੇਡਕਰ ਦਾ, ਉਹ ਸੰਵਿਧਾਨ ਬਚਾਓ ਦੇ ਜਿਹੜਾ ਰੂਪ 'ਚ, ਕਿਉਂਕਿ ਜਿਸ ਰਹਿਬਰ ਨੇ ਜੋ ਸਾਨੂੰ ਦਿੱਤਾ ਹੁੰਦਾ, ਉਹਦੀ ਚਰਚਾ ਉਹਦੇ ਜਾਣ ਤੋਂ ਬਾਅਦ ਉਹਨੂੰ ਬਚਾਉਣ ਲਈ ਉਹਨੂੰ ਅੱਗੇ ਲੈ ਕੇ ਜਾਣਾ ਹੁੰਦਾ। ਤੇ ਉਹ 4 ਦਿਨ ਦਾ ਭਾਰੀ ਮੇਲਾ ਜਿਹੜਾ ਹੋਣ ਜਾ ਰਿਹਾ, ਜਿਹਦੇ ਵਿੱਚ ਸਾਡੇ ਕਈ ਸਾਥੀ ਆ, ਇੱਥੇ ਬਾਮਸੇਫ ਵਾਲੇ ਆਏ ਸੀ ਸਾਡੇ ਸਾਥੀ, ਉਹ ਵੀ ਜਿਹੜਾ ਆ ਉਹ ਇੱਕ ਦਿਨ ਦਾ ਮੇਲਾ ਉਹ ਆਪਣਾ ਸਾਰਾ ਖਰਚਾ ਉਹ ਕਰਨਗੇ। ਇੱਦਾਂ ਅਸੀਂ ਚਾਹੁੰਦੇ ਹਾਂ ਬਈ ਵੱਖ-ਵੱਖ ਜਥੇਬੰਦੀਆਂ ਇਕਜੁੱਟ ਹੋ ਕੇ, ਕਿਉਂਕਿ ਜੇ ਜਿਹੜਾ ਸਾਡਾ ਅਸੀਂ ਕਾਰਜ ਸਾਂਝਾ ਆ ਤੇ ਉਦੇਸ਼ ਸਾਡਾ ਸਾਂਝਾ ਆ, ਫਿਰ ਅਸੀਂ ਵੱਖ-ਵੱਖ ਕਿਉਂ ਜਿਹੜਾ ਰੌਲਾ ਪਾਉਣ ਡਏ ਆ? ਫਿਰ ਇਕਜੁੱਟ ਹੋ ਕੇ, ਕਿਉਂਕਿ
ਸਾਧ ਸੰਗਤ ਮਿਲ ਰਹੀ ਹੈ, ਜੋ ਰਹਿਬਰਾਂ ਦੇ, ਸਤਿਗੁਰਾਂ ਦਾ ਸੰਦੇਸ਼ ਸੀ। ਸੋ ਮੇਰਾ ਬਾਰ-ਬਾਰ ਇਹੀ ਤੁਹਾਨੂੰ ਸਵਾਲ ਹੈ ਕਿ ਆਪਾਂ ਕਿੱਦਾਂ ਇਕੱਠੇ ਹੋ ਸਕਦੇ ਹਾਂ? ਕਿਉਂਕਿ ਆਪਣੇ ਹੀ ਲੋਕ ਆ, ਵੱਖ-ਵੱਖ ਧੜਿਆਂ ਦੇ ਵਿੱਚ ਬੈਠ ਕੇ ਨਫ਼ਰਤ ਪੈਦਾ ਹੋਈ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਗਤੀਵਿਧੀਆਂ ਜਿਹੜੀਆਂ ਆਪਾਂ ਨੂੰ ਉੱਥੇ ਸਿਰ ਝੁਕਦਾ। ਸੋ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਸੰਵਿਧਾਨ ਨੂੰ ਬਚਾਉਣ ਦੇ ਉਪਰਾਲੇ ਕਰਨੇ ਚਾਹੀਦੇ ਆ, ਜਾਂ ਇੱਕ ਮੰਚ ਤੇ ਆ ਕੇ ਆਪਾਂ ਇਕੱਲੇ ਇਕੱਲੇ ਹੋਣ ਦੀ ਬਜਾਏ ਜੇਕਰ ਆਪਾਂ ਇਕਜੁੱਟ ਹੋ ਜਾਈਏ ਤਾਂ ਬਹੁਤ ਵਧੀਆ ਗੱਲ ਹੈ। ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਸੋ ਤੁਹਾਡਾ ਧੰਨਵਾਦ ਹੈ। ਤੁਸੀਂ ਬੋਲ ਸਕਦੇ ਹੋ ਜੀ, ਗੱਲ ਕਰੋ ਜੀ।
ਜੇ ਗੁਰੂ ਰਵਿਦਾਸ ਹਾਂਜੀ, ਵੱਖ-ਵੱਖ ਜਾਤੀਆਂ ਨਾਲ ਸੰਬੰਧਿਤ ਮਹਾਂਪੁਰਸ਼ ਜਿਹੜੇ ਵਿਵਸਥਾ ਤੋਂ ਪੀੜਤ ਸੀ, ਉਹਨਾਂ ਨੂੰ ਲੈ ਕੇ ਇੱਕ ਮੰਚ ਬਣਾ ਕੇ, ਇੱਕ ਸੰਗਠਨ ਬਣਾ ਕੇ ਦੇਸ਼ ਦੇ ਨਹੀਂ, ਵਿਦੇਸ਼ਾਂ 'ਚ ਵੀ। ਜਦੋਂ ਤੁਸੀਂ ਗੁਰੂ ਰਵਿਦਾਸ ਦੇ ਹੁਣ ਡਾਕਟਰ ਮਨੋਜ ਦੀ ਲਿਖੀ ਹੋਈ ਕਿਤਾਬ ਆਈ ਆ, ਉਹ ਤੋਂ ਪਤਾ ਲੱਗਦਾ ਕਿ ਗੁਰੂ ਰਵਿਦਾਸ ਪਾਕਿਸਤਾਨ ਜਾਂ ਖੁਰਾਲਗੜ੍ਹ ਨਹੀਂ ਗਏ, ਅਫਗਾਨਿਸਤਾਨ ਗਏ, ਈਰਾਨ ਗਏ, ਇਰਾਕ ਗਏ ਆ, ਬਗਦਾਦ ਗਏ ਆ, ਔਰ ਉਹਨਾਂ ਦੀਆਂ ਪੰਜ ਉਦਾਸੀਆਂ ਜਿਹੜੀਆਂ ਉਹ ਇੰਨੀਆਂ ਜਾਣੀ ਕਿ ਦੇਸ਼ ਦੇ ਨਹੀਂ, ਵਿਦੇਸ਼, ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਉਹਨਾਂ ਨੇ ਜਿਹੜਾ ਲੋਕਾਂ ਨੂੰ ਜੋੜਨ ਦਾ ਕੰਮ ਕੀਤਾ। ਬਿਲਕੁਲ। ਤੇ ਉਹਨਾਂ ਨੇ ਜੋੜਿਆ ਤੇ ਉਸ ਤੋਂ ਬਾਅਦ ਬਾਬਾ ਸਾਹਿਬ ਅੰਬੇਡਕਰ ਨੇ ਸਾਰੇ ਧਰਮਾਂ ਤੇ ਸਾਰੀਆਂ ਜਾਤੀਆਂ ਵਾਲਿਆਂ ਨੂੰ ਜੋੜ ਕੇ ਸੰਵਿਧਾਨ ਬਣਾਇਆ ਤੇ ਤਾਂ ਉਹ ਸਾਰਿਆਂ ਨੇ ਬਾਬਾ ਸਾਹਿਬ ਨੂੰ ਮੰਨਿਆ ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਵੱਖ-ਵੱਖ ਜਾਤੀਆਂ ਦੇ ਮਹਾਂਪੁਰਸ਼ਾਂ ਨੂੰ ਇੱਕ ਮਾਲਾ ਦੇ ਮੋਤੀ ਪਰੋਇਆ ਔਰ ਜਿਹੜਾ ਬਹੁਜਨ ਲਹਿਰ ਖੜ੍ਹੀ ਕਰ ਦਿੱਤੀ ਆ। ਤੇ ਅੱਜ ਸਾਨੂੰ ਇਹ ਜਿਹੜੇ ਮਹਾਂਪੁਰਸ਼ ਆ, ਇਹਨਾਂ ਤੋਂ ਸਾਨੂੰ ਸਬਕ ਲੈ ਕੇ ਅਸੀਂ ਉਹਨਾਂ ਦੇ ਨਾਂ 'ਤੇ ਆਪਣਾ ਜਿਹੜਾ ਤੋਰੀ ਫੁਲਕਾ ਚਲਾਉਣ ਦੀ ਬਜਾਏ ਅਸੀਂ ਇਹ ਕਹੀਏ ਬਈ ਜੇ ਸਾਡੀ ਹੋਂਦ ਆ ਤੇ ਸੰਵਿਧਾਨ ਕਰਕੇ ਆ।
ਸਿੱਖਿਆ ਲੈਣੀ ਪਰ ਜਿੱਦਾਂ ਤੁਸੀਂ ਤੋਰੀ ਫੁਲਕੇ ਦੀ ਗੱਲ ਕੀਤੀ, ਤੋਰੀ ਫੁਲਕਾ ਤਾਂ ਚੱਲੀ ਜਾਣਾ। ਜੇਕਰ ਇਹ ਲਾਲਚ ਆ, ਮੈਂ ਸਮਝਦਾ।
ਨਹੀਂ, ਲਾਲਚ
ਜਿਹੜੇ ਸਮਾਜ ਲਈ ਕੰਮ ਕਰਦੇ ਆ, ਜਿੱਦਾਂ ਮੈਂ ਕੰਮ ਕਰਦਾ, ਸੋ ਖੜ੍ਹੇ ਆ ਸਾਥੀ, ਜੇਕਰ ਆਪਾਂ ਜ਼ਿਆਦਾ ਲਾਲਚ ਨਾ ਕਰੀਏ, ਕਿਉਂਕਿ ਜਿਹੜੇ ਮਹਾਂਪੁਰਸ਼ਾਂ ਨੇ ਬਹੁਤ ਸਾਰੇ ਕਾਰਵਾਈ ਕੀਤੇ ਆ, ਉਹਨਾਂ ਨੇ ਬਹੁਤ ਦੁੱਖ ਹੰਢਾਏ ਆ। ਪਰ ਅੱਜ ਮੈਂ ਦੇਖਦਾ ਕਿ ਜਿਹੜੇ ਸਾਥੀ ਆ, ਚਾਹੇ ਗਾਇਕ ਆ, ਚਾਹੇ ਲੇਖਕ ਆ, ਚਾਹੇ ਤੁਸੀਂ ਆ, ਚਾਹੇ ਅਸੀਂ ਆ, ਚਾਹੇ PB 36 Live ਆ, ਕਿਉਂਕਿ ਸਾਥੀ ਬਹੁਤ ਖੜ੍ਹੇ ਸਹਿਯੋਗ ਕਰਨੇ ਵਾਲਾ। ਆਪਾਂ ਲਾਲਚ ਨਾ ਕਰੀਏ, ਸਾਥ ਦੇਣ ਵਾਲੇ ਬਹੁਤ ਆ।
ਲਾਲਚ ਵੀ ਪੂਰਾ ਹੁੰਦਾ ਆ।
ਹੋ ਜਾਂਦਾ, ਮੈਂ ਉਹੀ ਕਹਿੰਦਾ ਕਿ ਸਭ ਕੁਛ ਮਿਲਦਾ।
ਦੁਸ਼ਮਣ ਤੋਂ ਸਬਕ ਸਿੱਖੀਏ। ਦੁਸ਼ਮਣ ਵੱਖ-ਵੱਖ ਤਰ੍ਹਾਂ ਦੇ ਸੰਗਠਨ ਬਣਾ ਕੇ ਆਪਣੇ ਉਹ ਜਿਹੜਾ ਆ ਅੰਧ ਵਿਸ਼ਵਾਸ, ਜਿੱਥੋਂ ਮਿਲਣਾ ਕੁਛ ਨਹੀਂ, ਉਹਦਾ ਫੈਲਾਓ ਕਰਕੇ ਨੋਟੋ ਨੋਟ ਕਮਾ ਰਿਹਾ।
ਬਿਲਕੁਲ।
ਤੇ ਅਸੀਂ ਸੱਚੀ ਵਿਚਾਰਧਾਰਾ ਦੇ ਉੱਤੇ ਕੰਮ ਕਰਕੇ ਸਾਡਾ ਲਾਲਚ ਵੀ ਪੂਰਾ ਹੋ ਸਕਦਾ।
ਬਿਲਕੁਲ।
ਪਰ ਜਿਹੜਾ ਆ ਮਹਾਂਪੁਰਸ਼ਾਂ ਦਾ ਆਦੇਸ਼ ਆ, ਉਹਨੂੰ ਵੀ ਪੂਰਾ ਕਰਨਾ ਚਾਹੀਦਾ।
ਹਾਂ, ਬਿਲਕੁਲ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀ, ਕਿਉਂਕਿ ਜੇ ਅਸੀਂ ਕੰਮ ਕਰਦੇ ਹਾਂ ਤਾਂ ਬਹੁਤ ਸਾਰੇ ਸਾਥੀ ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਾਨੂੰ ਸਾਥੀ ਦੇ ਜਾਂਦੇ ਹਾਂ।
ਹਾਂਜੀ।
ਤੁਸੀਂ ਵੀ ਜਾਂਦੇ ਆ, ਤੁਹਾਨੂੰ ਵੀ ਬਹੁਤ ਸਾਰੇ ਸਾਥੀ ਸਹਿਯੋਗ ਦਿੰਦੇ ਆ।
ਉਹ ਇਸੇ ਕਰਕੇ ਦਿੰਦੇ ਆ ਬਈ ਇਹ ਕੰਮ
ਮਤਲਬ ਇਹ ਆ ਸਾਥੀਓ, ਜੇ ਤੁਸੀਂ ਮਿਸ਼ਨ ਲਈ ਕੰਮ ਕਰਦੇ ਆ, ਇਹਦਾ ਮਤਲਬ ਇਹ ਨਹੀਂ ਤੁਸੀਂ ਭੁੱਖੇ ਮਰ ਜਾਓ ਜਾਂ ਤੁਸੀਂ ਆਪਣੇ ਬੱਚੇ ਨਾ ਪੜ੍ਹਾਓ। ਇਹਦਾ ਮਤਲਬ ਇਹ ਨਹੀਂ ਤੁਸੀਂ ਚੰਗੇ ਕੱਪੜੇ ਨਾ ਪਾਓ। ਇਹਦਾ ਮਤਲਬ ਇਹ ਆ, ਜੇ ਤੁਸੀਂ ਬਰਾਬਰਤਾ ਦੀ ਗੱਲ ਕਰਦੇ ਆ, ਚੰਗੇ ਸਮਾਜ ਦੀ ਗੱਲ ਕਰਦੇ ਆ, ਆਪ ਵੀ ਚੰਗੇ ਬਣਨਾ, ਆਪ ਚੰਗੇ ਤੁਸੀਂ ਬਣ ਸਕਦੇ ਆ, ਰਹਿਬਰਾਂ ਦੀ ਸੋਚ ਨੂੰ ਅੱਗੇ ਲੈ ਕੇ ਜਾ ਸਕਦੇ ਆ। ਤੋ ਬਹੁਤ ਸਾਰੇ ਸਾਥੀ ਸਹਿਯੋਗ ਕਰਨ ਨੂੰ ਬਿਲਕੁਲ ਤਿਆਰ ਬੈਠੇ ਆ। ਬੇਈਮਾਨੀ ਨਾ ਹੋਵੇ, ਸੋ ਮਨ ਵਿੱਚ ਕੋਈ ਲਾਲਚ ਨਾ ਹੋਵੇ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ। PB 36 Live ਤੋਂ ਕਮਲਜੀਤ ਜੀਤਾ
ਇੱਕ ਜ਼ਰੂਰ ਆ, ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਜਿਹੜਾ ਆ, ਅੱਜ ਸਾਨੂੰ
ਸੰਗਠਨਾਂ ਤੋਂ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਇਹ ਜਿਹੜਾ ਸੋਚਣਾ ਚਾਹੀਦਾ ਵੀ ਸੰਵਿਧਾਨ ਬਚਣਾ ਤੇ ਬਚਣਾ ਕਿੱਦਾਂ।
ਕਿੱਦਾਂ।
ਉਹ ਅੱਜ ਸਿਰਫ ਤੇ ਸਿਰਫ ਸਾਡਾ ਮੋਦੀ ਟਾਰਗੇਟ ਹੋਣਾ ਚਾਹੀਦਾ, ਕਿਉਂਕਿ ਮੋਦੀ ਕਹਿੰਦਾ ਬਈ 400 ਸੀਟ ਜੇ ਸਾਨੂੰ ਮਿਲ ਗਈ ਤਾਂ ਅਸੀਂ ਸੰਵਿਧਾਨ ਖਤਮ ਕਰਾਂਗੇ। ਦੂਸਰੇ ਪਾਸੇ ਅਸੀਂ ਜਿਹੜੇ ਸੰਵਿਧਾਨ ਦੇ ਹੱਕ 'ਚ ਆ, ਉਹ ਜਿਹੜੇ ਅਸੀਂ ਜਿੰਨੇ ਵੀ ਸੰਗਠਨ, ਚਾਹੇ ਰਾਜਨੀਤਿਕ ਪਾਰਟੀਆਂ, ਉਹ ਜਿਹੜੇ ਸੰਵਿਧਾਨ ਦੇ ਹੱਕ 'ਚ ਆ, ਉਹਨਾਂ ਨੂੰ ਅੱਜ ਇਕਜੁੱਟ ਹੋ ਕੇ ਸੰਵਿਧਾਨ, ਅੱਜ ਮੋਦੀ ਲਾਹੋ ਤੇ ਸੰਵਿਧਾਨ ਬਚਾਓ, ਦੇਸ਼ ਬਚਾਓ, ਇਹ ਨਾਅਰਾ ਹੋਣਾ ਚਾਹੀਦਾ।
ਇਕੱਠੇ ਹੋ ਜਾਣਾ ਬਿਲਕੁਲ, ਬਿਲਕੁਲ। ਸੋ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਸੀ, ਆਪ ਜੀ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਉਹ ਸਾਰੇ ਸਤਿਕਾਰਯੋਗ ਸਾਥੀਆਂ ਦਾ ਜਿਨ੍ਹਾਂ ਨੇ ਇਸ ਪਾਰਕ ਦੇ ਵਿੱਚ ਸਹਿਯੋਗ ਦਿੱਤਾ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਬਾਬਾ ਸਾਹਿਬ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਆਪ ਜੀ ਨੂੰ ਲੱਖ ਲੱਖ ਮੁਬਾਰਕਬਾਦਾਂ। ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।